ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵੇਲੇ ਦੀਆਂ ਖਾਸ ਖਬਰਾਂ ਦੇ ਨਾਲ। ਸੋ ਅਕਸਰ ਏਨਾ ਦਿਨਾ ਦੇ ਵਿੱਚ ਚੱਲ ਰਹੀਆਂ ਹਵਾਵਾਂ ਦੇ ਕਾਰਨ ਪੱਕੀ ਹੋਈ ਫਸਲ ਹਰ ਸਾਲ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੀ ਹੈ। ਤਸਵੀਰਾਂ Sangrur ਦੇ ਨਜ਼ਦੀਕ ਪਿੰਡ ਬਮਾਲ ਦੀਆਂ ਹਨ, ਜਿੱਥੇ ਕਿ ਲਗਭਗ ਪੰਜ ਕਿੱਲੇ ਦੇ ਕਰੀਬ ਪੱਕੀ ਹੋਈ ਫਸਲ ਅੱਗ ਦੀ ਭੇਂਟ ਚੜ ਗਈ। ਪਿੰਡ ਵਾਸੀਆਂ ਤੇ ਜ਼ਮੀਨ ਦੇ ਮਾਲਕਾਂ ਨੇ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਹੀ ਨਹੀਂ ਚੱਲ ਸਕਿਆ। ਪਿੰਡ ਦੇ ਗੁਰਦੁਆਰੇ ਦੇ ਵਿੱਚ ਇਸ ਦੀ ਅਨਾਉਂਸਮੈਂਟ ਕਰਵਾਈ ਗਈ ਤਾਂ ਪਿੰਡ ਦੇ ਸਾਰੇ ਘਰ ਇੱਥੇ ਇਕੱਠੇ ਹੋ ਗਏ ਤੇ ਫਾਇਰ ਬ੍ਰਿਗੇਡ ਵੀ ਪਹੁੰਚ ਗਈ। ਸਭ ਨੇ ਮਿਲ ਕੇ ਅੱਗ ਤੇ ਕਾਬੂ ਪਾ ਲਿਆ, ਪਰ ਫਿਰ ਵੀ ਪੰਜ ਕਿੱਲੇ ਦੇ ਕਰੀਬ ਪੱਕੀ ਕਣਕ ਸੜ ਕੇ ਸੁਆਹ ਹੋ ਗਈ ਹੈ। ਸੋ ਖੜੀ ਫਸਲ ਨੂੰ ਅੱਗ ਲੱਗੀ ਹੈ, ਪੰਜ ਕਿੱਲੇ ਸੜ ਕੇ ਸੁਆਹ ਹੋਏ ਨੇ। ਫਿਲਹਾਲ ਅੱਗ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ। ਫਾਇਰ ਬ੍ਰਿਗੇਡ ਤੇ ਪਿੰਡ ਦੇ ਲੋਕਾਂ ਨੇ ਮਿਲ ਕੇ ਅੱਗ ਬੁਝਾਈ ਹੈ। ਸਰਕਾਰ ਤੋਂ ਹੁਣ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ।
ਨਗਰ ਨਿਵਾਸੀ ਸਾਰੀਆਂ ਸੰਗਤਾਂ ਨੇ ਬਹੁਤ ਜ਼ੋਰ ਨਾਲ ਆ ਕੇ ਅੱਗ ਬੁਝਾਈ ਹੈ। ਫਾਇਰ ਬ੍ਰਿਗੇਡ ਆਈ ਹੈ, ਤਕਰੀਬਨ ਉਹ ਇੱਕ ਘੰਟਾ ਲੇਟ ਆਈ ਹੈ, ਉਹਨਾਂ ਨੇ ਵੀ ਆ ਕੇ ਮਦਦ ਕਰੀ ਹੈ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਚਾਹੁੰਦੇ ਕਹਿਣੀ ਚਾਹੁੰਦੇ ਹਾਂ ਵੀ ਜ਼ਿਮੀਂਦਾਰ ਦਾ ਬਣਦਾ ਮਾਂਜਵਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਜ਼ਿਮੀਂਦਾਰ ਤਾਂ ਪਹਿਲਾਂ ਹੀ ਥੱਲੇ ਚੱਲਦਾ ਹੈ, ਪਰ ਇਹ ਜ਼ਰੂਰ ਮਦਦ ਕਰੀ ਜਾਵੇ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ।
ਗੁਰਧਿਆਨ ਸਿੰਘ।
ਬਾਈ ਜੀ, ਆਪਣੇ ਅੱਜ ਖੇਤ ਵਿੱਚ ਅੱਗ ਲੱਗੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡਾ ਪੰਜ ਕਿੱਲਿਆਂ ਦਾ ਹੋ ਗਿਆ ਜੀ, ਦੋਨੇ ਚਾਚੇ ਤਾਇਆਂ ਦੇ ਮੁੰਡੇ ਆਂ ਜੀ ਅਸੀਂ। ਤੇ ਅੱਗ ਸਾਢੇ ਬਾਰਾਂ ਦੇ ਤਕਰੀਬ ਲੱਗੀ ਹੈ ਜੀ। ਬਸ ਅੱਗ ਦਾ ਵੀ ਕੋਈ ਪਤਾ ਨਹੀਂ ਲੱਗਿਆ ਵੀ ਕਿੱਥੋਂ ਕਿਵੇਂ ਇਸ ਤਰ੍ਹਾਂ ਲੱਗੀ ਹੈ ਜੀ। ਵਾਢੀ ਕਰ ਰਹੇ ਸੀ ਚਾਚਾ ਜੀ ਦੇ ਮੁੰਡੇ। ਤੇ ਬਾਕੀ ਨਗਰ ਨੇ ਵੀ ਚਲੋ ਬਹੁਤ ਜ਼ਿਆਦਾ ਹੀ ਸਾਥ ਦਿੱਤਾ ਜੀ। ਅੱਧੇ ਪੌਣੇ ਘੰਟੇ 'ਚ ਘੱਟੋ ਘੱਟ ਦੋ ਸੌ ਬੰਦਾ ਆ ਗਿਆ ਜੀ। ਉਹਨਾਂ ਨੇ ਬਹੁਤ ਜ਼ੋਰ ਨਾਲ ਅੱਗ ਨੂੰ ਕੰਟਰੋਲ ਕਰਿਆ ਜੀ। ਤੇ ਫਿਰ ਵੀ ਪੰਜ ਕਿੱਲਿਆਂ ਦਾ ਸਾਡਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਇਹੀ ਹੈ ਜੀ ਵੀ ਸਾਡੀ ਮਦਦ ਕੀਤੀ ਜਾਵੇ ਜੀ, ਜੋ ਸਾਡਾ ਨੁਕਸਾਨ।
ਜੀ ਕੀ ਨਾਮ ਹੈ?
ਭਾਈ ਲਖਵੀਰ ਸਿੰਘ ਜੀ।
ਬਾਈ ਜੀ, ਆਪਣੇ ਅੱਜ ਖੇਤ ਨੂੰ ਅੱਗ ਲੱਗੀ ਆ, ਕੀ ਕਹਿਣਾ ਚਾਹੋਗੇ?
ਬਾਈ ਕਹਿਣਾ ਕੀ ਚਾਹੁੰਦੇ ਹਾਂ, ਹੁਣ ਕਿਹਾ ਹੀ ਨਹੀਂ ਜਾਂਦਾ। ਬਹੁਤ ਔਖਾ ਬਾਈ, ਬਹੁਤ ਔਖਾ ਬਾਈ। ਇੱਥੇ ਤੱਕ ਬਹੁਤ ਕਿਸਾਨ ਆਪਦੀ ਫਸਲ ਨੂੰ ਲੈ ਕੇ ਆਉਂਦਾ ਹੈ। ਆਹ ਦਿਨ ਤਾਂ ਜਿਹਾ ਜਿਹਾ ਕਿਸਾਨ ਦਾ ਪਰਿਵਾਰ ਦਾ ਜੀ ਮਰ ਗਿਆ ਬਾਈ, ਜਿਹੀ ਜੀ ਫਸਲ ਚਲੀ ਗਈ, ਇੱਕ ਬਰਾਬਰ ਹੈ। ਕੋਈ ਮਤਲਬ ਕਹਿਣ ਸੁਣਨ ਨੂੰ ਸ਼ਬਦ ਨਹੀਂ। ਚਲੋ ਧੰਨਵਾਦ ਹੈ ਫਿਰ ਵੀ ਨਗਰ ਦਾ, ਜਿਨ੍ਹਾਂ ਨੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਫਿਰ ਵੀ ਬਹੁਤ ਹਿੰਮਤ ਕਰੀ ਨਗਰ ਨੇ ਕਰੀ, ਪਿੰਡ ਦੀ ਪੰਚਾਇਤ ਨੇ, ਲੋਕਾਂ ਨੇ, ਗੁਆਂਢੀ ਪਿੰਡਾਂ ਨੇ। ਬਾਈ ਪ੍ਰਸ਼ਾਸਨ ਅੱਗੇ ਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਇਹ ਵੀ ਦੋ ਘਰ ਨੇ, ਭਰਾ ਨੇ, ਤੇ ਅਸੀਂ ਵੀ ਦੋ ਭਰਾ, ਸਾਡੇ ਪੰਜ ਏਕੜ ਸੜ ਕੇ ਸੁਆਹ ਹੋ ਗਏ ਬਾਈ। ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਮੁਆਵਜ਼ਾ, ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਸਾਰਾ ਨਗਰ ਗਵਾਹ ਹੈ ਵੀ ਇੰਨਾ ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ ਬਾਈ, ਕਿਹਾ ਵੀ ਨਹੀਂ, ਕੋਈ ਸ਼ਬਦ ਵੀ ਨਹੀਂ ਹੈਗੇ, ਕੁਝ ਕਿਹਾ ਨਹੀਂ ਜਾ ਸਕਦਾ।